ਸਤਿ ਸ਼੍ਰੀ ਅਕਾਲ ਜੀ, ਬਾਜਵਾ ਨੇਚਰ ਸਾਇੰਸ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ kidney stones ਬਾਰੇ ਅਤੇ ਜਾਣਾਂਗੇ ਇਸ ਦੇ ਹੋਮਿਓਪੈਥੀ ਤੇ ਆਯੁਰਵੈਦਿਕ ਵਿੱਚ ਆਪਾਂ ਕਿਵੇਂ ਇਲਾਜ ਕਰ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਜਾਣਾਂਗੇ ਕਿ kidney stones ਹੁੰਦੇ ਕਿਉਂ ਨੇ। ਇਹ ਕ੍ਰਿਸਟਲਾਈਜੇਸ਼ਨ ਡਿਪੋਜ਼ਿਟਸ ਹੁੰਦੇ ਨੇ ਜੋ ਕਿ ਇੱਕ ਜਾਂ ਦੋਵੇਂ ਕਿਡਨੀਜ਼ ਦੇ ਵਿੱਚ ਬਿਲਡ ਅਪ ਹੋ ਜਾਂਦੇ ਨੇ ਤੇ ਇਸ ਨੂੰ ਮੈਡੀਕਲ ਟਰਮ ਦੇ ਵਿੱਚ ਨੈਫਰੋਲਿਥਿਆਸਿਸ ਵੀ ਕਹਿੰਦੇ ਨੇ। ਜਿਹੜੇ ਕ੍ਰਿਸਟਲਾਈਜੇਸ਼ਨ ਡਿਪੋਜ਼ਿਟਸ ਹੁੰਦੇ ਨੇ, ਮੇਨਲੀ ਇਹ ਕੈਲਸ਼ੀਅਮ, ਅਮੋਨੀਆ, ਯੂਰਿਕ ਐਸਿਡ ਤੇ ਸਿਸਟਾਈਨ ਦੇ ਕਾਰਨ ਨਾਲ ਬਣਦੇ ਨੇ। ਘੱਟ ਪਾਣੀ ਪੀਣ ਕਰਕੇ, ਇਮੋਬਿਲਿਟੀ, ਫੈਮਿਲੀ ਹਿਸਟਰੀ ਕਰਕੇ ਜਾਂ ਫਿਰ ਰਿਪੀਟਡ ਯੂਰੀਨਰੀ ਟਰੈਕਟ ਇਨਫੈਕਸ਼ਨ ਦੇ ਕਾਰਨਾਂ ਕਰਕੇ ਵੀ ਹੋ ਸਕਦੇ ਨੇ, ਜਾਂ ਫਿਰ ਇਸ ਦਾ ਸੰਬੰਧ ਐਲੋਪੈਥਿਕ ਮੈਡੀਸਨ ਐਸਪਰਿਨ, ਐਂਟੈਸਿਡ ਤੇ ਜਿਹੜੇ ਸਪਲੀਮੈਂਟਸ ਕੈਲਸ਼ੀਅਮ ਤੇ ਵਿਟਾਮਿਨ ਡੀ ਦੀ ਵਰਤੋਂ ਕਰਦੇ ਨੇ ਲੋਕ, ਉਸ ਦੇ ਕਾਰਨ ਵੀ ਇਸ ਦੀ ਸਮੱਸਿਆ ਆ ਸਕਦੀ ਹੈ, ਜਾਂ ਫਿਰ ਕੋਈ ਅੰਡਰਲਾਈਂਗ ਕੰਡੀਸ਼ਨ, ਕੈਂਸਰ ਜਾਂ ਫਿਰ ਕਿਡਨੀ ਦੇ ਪ੍ਰੋਬਲਮ ਕਰਕੇ ਵੀ ਇਸ ਦੇ ਸਮੱਸਿਆ ਹੋ ਸਕਦੀ ਹੈ। ਹੁਣ ਆਪਾਂ ਇਹਦੇ ਸਿੰਪਟਮਸ ਬਾਰੇ ਗੱਲ ਕਰਾਂਗੇ। ਮੇਨਲੀ ਜਿਹੜੇ ਛੋਟੇ ਸਟੋਨਸ ਹੁੰਦੇ ਨੇ, ਉਹ ਅਨਨੋਟਿਸੇਬਲੀ ਪਾਸ ਹੋ ਜਾਂਦੇ ਨੇ। ਮੇਨਲੀ ਇਹਦੇ ਸਿੰਪਟਮਸ ਉਦੋਂ ਨਜ਼ਰ ਆਉਂਦੇ ਨੇ ਜਦੋਂ ਸਟੋਨ ਕਿਡਨੀ ਦੇ ਵਿੱਚ ਸਟਕ ਹੋ ਜਾਂਦਾ ਹੈ ਤੇ ਨੀਚੇ ਯੂਰੇਟਰ ਦੇ ਵਿੱਚ ਜਾ ਕੇ ਇਨਫੈਕਸ਼ਨ ਪੈਦਾ ਕਰ ਦਿੰਦਾ ਹੈ, ਤਾਂ ਇਸ ਨੂੰ ਰੀਨਲ ਕੋਲਿਕ ਵੀ ਕਿਹਾ ਜਾਂਦਾ ਹੈ। ਇਹਦੇ ਨਾਲ ਸੀਵੀਅਰ ਪੇਨ ਹੁੰਦੀ ਹੈ ਬੈਕ ਤੇ plus side of the abdomen ਤੇ। ਇਹਦੇ ਨਾਲ ਰੈਸਟਲੈਸਨੈਸ, ਨੋਜ਼ੀਆ, ਵੋਮਿਟਿੰਗ ਆਉਣ ਦੇ ਵੀ ਸਿੰਪਟਮ ਨਜ਼ਰ ਆਉਂਦੇ ਨੇ, ਪਲੱਸ ਯੂਰਿਨ ਦੇ ਵਿੱਚ ਬਲੱਡ, ਕਲਾਊਡੀ ਤੇ ਸਮੈਲੀ ਯੂਰਿਨ ਪਾਸ ਹੁੰਦਾ। ਬਾਰ-ਬਾਰ ਯੂਰੀਨੇਸ਼ਨ ਪਾਸ ਆਊਟ ਕਰਨ ਦੀ ਸੈਂਸੇਸ਼ਨ ਵੀ ਪੈਦਾ ਹੋ ਜਾਂਦੀ ਹੈ। ਐਕਚੁਅਲ ਦੇ ਵਿੱਚ ਉਹ ਨੈਸੈਸਿਟੀ ਨਹੀਂ ਹੁੰਦੀ, ਪਰ ਫਿਰ ਵੀ ਜਸਟ ਸੈਂਸੇਸ਼ਨ ਹੁੰਦੀ ਹੈ। ਬਾਕੀ ਜੇ ਸਟੋਨ ਜ਼ਿਆਦਾ ਲੰਬੇ ਟਾਈਮ ਤੱਕ ਸਟਕ ਹੋ ਜਾਵੇ ਤਾਂ ਉਸ ਦੇ ਨਾਲ ਹਾਈਡਰੋਨੈਫਰੋਸਿਸ ਤੇ ਕਿਡਨੀ ਡਿਜ਼ੀਜ਼ ਦੀ ਸਮੱਸਿਆ ਪੈਦਾ ਹੋ ਸਕਦੀ। ਤਾਂ ਹੁਣ ਆਪਾਂ ਜਾਣਾਂਗੇ ਇਹਦੇ ਹੋਮਿਓਪੈਥੀ ਦੇ ਵਿੱਚ ਆਪਾਂ ਕਿਵੇਂ ਇਲਾਜ ਕਰ ਸਕਦੇ ਹਾਂ। ਤਾਂ ਹੋਮਿਓਪੈਥੀ ਬੇਸਿਕਲੀ ਸਿੰਪਟੋਮੈਟਿਕ ਹੁੰਦੀ ਹੈ। ਜਿਵੇਂ ਜਿਵੇਂ ਮਰੀਜ਼ ਦੇ ਸਿੰਪਟਮਸ ਨਜ਼ਰ ਆਉਂਦੇ ਨੇ, ਉਵੇਂ ਉਵੇਂ ਆਪਾਂ ਦਵਾਈ ਦੀ ਸਿਲੈਕਸ਼ਨ ਕਰ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਮੈਂ ਟੌਪ ਦੀ ਮੈਡੀਸਨ ਦੀ ਗੱਲ ਕਰਾਂਗਾ, ਬਰਬਰਿਸ ਵਲਗਰਿਸ। ਇਹਦੇ ਸਿੰਪਟਮਸ ਇਹ ਹੁੰਦੇ ਨੇ, ਜੇ ਪੈਥੋਜੈਨਿਕ ਕੰਡੀਸ਼ਨ ਪੈਦਾ ਹੋ ਰਹੀ ਹੈ ਲਿਵਰ ਤੇ ਯੂਰੋਲੋਜੀਕਲ ਪੈਥਵੇਜ਼ ਦੇ ਵਿੱਚ, ਤਾਂ ਉਹਦੇ ਵਿੱਚ ਆਪਾਂ ਬਰਬਰਿਸ ਵਲਗਰਿਸ ਨਾਮ ਦੀ ਮੈਡੀਸਨ 30C ਦੇ ਵਿੱਚ ਸਿਲੈਕਟ ਕਰ ਸਕਦੇ ਹਾਂ। ਦੂਸਰੀ ਮੈਡੀਸਨ ਦੀ ਮੈਂ ਗੱਲ ਕਰਾਂਗਾ ਐਪਿਸ ਮੈਲੀਫਿਕਾ 30C। ਇਹਦੇ ਵਿੱਚ ਜੇ ਮਰੀਜ਼ ਦੇ ਸਿੰਪਟਮਸ, ਜੇ ਐਡੀਮਾ ਦੀ ਸਮੱਸਿਆ ਆ ਰਹੀ ਹੈ ਤੇ ਉਹਦੇ ਨਾਲ ਜੇ ਜੁਆਇੰਟਸ ਦੇ ਵਿੱਚ ਇਨਫੈਕਸ਼ਨ ਪੈਦਾ ਹੋ ਰਹੀ ਹੈ, ਤਾਂ ਉਸ ਦੇ ਵਿੱਚ ਹੀ ਆਪਾਂ ਐਪਿਸ ਨਾਮ ਦੀ ਮੈਡੀਸਨ ਦੀ ਸਿਲੈਕਸ਼ਨ ਕਰ ਸਕਦੇ ਹਾਂ। ਬਾਕੀ ਇਹਦੇ ਵਿੱਚ ਹੋਰ ਬਹੁਤ ਸਾਰੀਆਂ ਮੈਡੀਸਨ ਹੁੰਦੀਆਂ ਨੇ ਜੋ ਕਿ ਮਰੀਜ਼ ਦੇ ਸਿੰਪਟਮਸ ਨੂੰ ਦੇਖ ਕੇ ਹੀ ਆਪਾਂ ਦਵਾਈ ਦੀ ਸਿਲੈਕਸ਼ਨ ਕਰ ਸਕਦੇ ਹਾਂ ਤੇ ਉਹ ਟਾਈਮਲੀ ਉਹ ਮੈਡੀਸਨਸ ਫਿਰ ਅੱਗੇ ਚੇਂਜ ਹੁੰਦੀਆਂ ਰਹਿੰਦੀਆਂ ਨੇ। ਹੁਣ ਜੇ ਆਪਾਂ ਆਯੁਰਵੈਦਿਕ ਮੈਡੀਸਨ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਮੈਂ ਵਰੁਣਾਦਿ ਵੱਟੀ, ਜੋ ਕਿ ਪਲੈਨਟ ਆਯੁਰਵੈਦਾ ਨਾਮ ਦੀ ਕੰਪਨੀ ਵੀ ਤਿਆਰ ਕਰਦੀ ਹੈ, ਤੇ ਇਹ ਆਪਾਂ ਮਰੀਜ਼ ਨੂੰ ਦੇ ਸਕਦੇ ਹਾਂ। ਇਹ ਯੂਰੀਨਰੀ ਇਨਫੈਕਸ਼ਨਸ ਵਾਸਤੇ ਵਧੀਆ ਸਿੱਧ ਹੋ ਸਕਦੀ ਹੈ। ਦੂਸਰੀ ਬੈਦਿਆਨਾਥ ਦੀ ਚੰਦਰ ਪ੍ਰਭਾ ਵੱਟੀ ਤੇ ਬੈਦਿਆਨਾਥ ਦੀ ਹੀ ਕਚਨਾਰ ਗੁੱਗਲ ਮੈਡੀਸਨ ਆਉਂਦੀ ਹੈ। ਆਪਾਂ ਇਹ ਮੈਡੀਸਨਸ ਮਰੀਜ਼ ਦੇ ਸਿੰਪਟਮਸ ਦੇਖ ਕੇ ਹੀ ਦੇ ਸਕਦੇ ਹਾਂ।
ਬਾਕੀ ਕੋਈ ਵੀ ਮੈਡੀਸਨ ਆਪਣੇ ਆਪ ਤੋਂ ਨਹੀਂ ਲੈਣੀ ਚਾਹੀਦੀ, ਸਭ ਤੋਂ ਪਹਿਲਾਂ physician ਦੀ ਸਲਾਹ ਇੱਕ ਵਾਰ ਜ਼ਰੂਰ ਲੈ ਲੈਣੀ ਚਾਹੀਦੀ ਹੈ। ਤੇ ਹੁਣ ਜੇ ਆਪਾਂ ਜਿਹਦੇ ਟੈਸਟ ਬਾਰੇ ਗੱਲ ਕਰੀਏ kidney stones ਦੇ, ਤਾਂ ਇਹਦੇ ਵਿੱਚ ਸਭ ਤੋਂ ਮੇਨ ਟੈਸਟ ਅਲਟਰਾਸਾਊਂਡ ਤੇ ਦੂਸਰੀ ਡਾਇਗਨੋਸ ਦੀ ਜੇ ਮੈਂ ਗੱਲ ਕਰਾਂ ਤਾਂ ਐਕਸ-ਰੇਜ਼, ਉਹਦੇ ਵਿੱਚ ਆਪਾਂ ਐਗਜ਼ੈਕਟ ਲੋਕੇਸ਼ਨ ਕਿਡਨੀ ਸਟੋਨ ਦੀ ਦੇਖ ਸਕਦੇ ਹਾਂ। ਤੀਸਰਾ ਡਾਇਗਨੋਸ ਬਲੱਡ ਟੈਸਟ, ਉਸ ਦੇ ਵਿੱਚ ਆਪਾਂ ਲੈਵਲਸ ਆਫ ਮਿਨਰਲਸ ਚੈੱਕ ਕਰ ਸਕਦੇ ਹਾਂ, ਜਿਵੇਂ ਕੈਲਸ਼ੀਅਮ, ਫੋਸਫੋਰਸ ਤੇ ਯੂਰਿਕ ਐਸਿਡ ਬਾਰੇ। ਹੁਣ ਜੇ ਆਪਾਂ ਇਹਦੀ ਡਾਈਟ ਬਾਰੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਹੋਲਿਸਟਿਕ ਐਡਵਾਈਸ ਇਹੀ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣਾ ਚਾਹੀਦਾ ਹੈ ਤੇ ਡੀਹਾਈਡਰੇਟ ਬਿਲਕੁਲ ਨਹੀਂ ਹੋਣਾ ਚਾਹੀਦਾ, ਤੇ ਜਦੋਂ ਵੀ ਯੂਰੀਨੇਸ਼ਨ ਦੀ ਸੈਂਸੇਸ਼ਨ ਪੈਦਾ ਹੋਵੇ ਤਾਂ ਨਾਲ ਦੀ ਨਾਲ ਯੂਰਿਨ ਪਾਸ ਆਊਟ ਕਰਨਾ ਚਾਹੀਦਾ, ਕਿਉਂਕਿ ਜਿੰਨੀ ਦੇਰ ਤੱਕ ਯੂਰਿਨ ਬਲੈਡਰ ਦੇ ਵਿੱਚ ਸਟਕ ਰਹੇਗਾ ਤਾਂ ਉਨੀ ਹੀ ਮਿਨਰਲ ਡਿਪੋਜ਼ਿਟ ਬਣਨ ਦੇ ਚਾਂਸ ਜ਼ਿਆਦਾ ਹੋਣਗੇ। ਬਾਕੀ ਇਹਦੇ ਵਿੱਚ ਆਪਾਂ ਨੂੰ ਕੈਲਸ਼ੀਅਮ ਸਪਲੀਮੈਂਟਸ ਤੇ ਵਿਟਾਮਿਨ ਡੀ ਸਪਲੀਮੈਂਟਸ ਇੱਕ ਵਾਰ ਅਵੋਇਡ ਕਰਨੇ ਚਾਹੀਦੇ ਨੇ। ਤਾਂ ਦੂਸਰਾ ਆਪਾਂ ਨੂੰ ਸ਼ੂਗਰ ਤੇ ਜੰਕ ਫੂਡ ਦੀ ਵੀ ਵਰਤੋਂ ਆਲਮੋਸਟ ਅਵੋਇਡ ਕਰ ਦੇਣੀ ਚਾਹੀਦੀ ਹੈ। ਬਾਕੀ ਹੋਰ ਕੋਈ ਜਾਣਕਾਰੀ ਲਈ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।